ਹਾਂਜੀ, ਕਰੀਏ ਸ਼ੁਰੂ ਸਾਰੇ ਜਣੇ? ਹਾਂਜੀ। ਤਾਂ ਆਪਣੇ ਕੋਲੇ ਜਿਹੜੇ ਸੈੱਟ ਆ ਜਿਹੜੇ ਉਹ ਪਏ ਹੈਗੇ, ਉਹਨਾਂ ਦੇ ਵਿੱਚੋਂ ਜਿਹੜਾ ਸੈੱਟ ਜਿਹੜੇ ਜਿਹੜੇ ਸਵਾਲ ਆ ਇੰਪੋਰਟੈਂਟ ਆ, ਉਹ ਤੁਹਾਨੂੰ ਮੈਂ ਕਰਾ ਦੇਣੇ ਆ। ਕੱਲ ਦਾ ਦਿਨ ਤੁਹਾਡਾ ਰਹਿ ਗਿਆ, ਕੱਲ ਦੇ ਦਿਨ ਤੋਂ ਬਾਅਦ ਤੁਸੀਂ ਸਾਰੇ ਬੱਚੇ ਜਿਹੜੇ ਹੈਗੇ ਆ ਪਰਸੋਂ ਉਹ ਟੈਸਟ ਦੇ ਵਿੱਚ ਬੈਠਣਾ ਹੈਗਾ ਸਾਰਿਆਂ ਨੇ, ਠੀਕ ਆ। ਤਾਂ ਕੋਸ਼ਿਸ਼ ਕਰੀਏ ਵੀ ਅੱਜ ਸਾਰੇ ਜਿਹੜੇ ਕੰਪਲੀਟ ਆਪਾਂ ਕਰ ਲਈਏ। ਵੈਸੇ ਤਾਂ ਸਾਰੇ ਕੀਤੇ ਵੇ ਆ, ਪਰ ਆਹ ਵੀਡੀਓ ਜਿਹੜੀ ਇਹ ਇੰਪੋਰਟੈਂਟ ਹੋਣ ਵਾਲੀ ਹੈ ਤੁਹਾਡੇ ਲਈ, ਠੀਕ ਆ। ਇਹਦੇ ਚੋਂ ਜਿਵੇਂ ਕਹਿੰਦੇ ਹੁੰਦੇ ਦੁੱਧ ਚੋਂ ਮਲਾਈ ਮਲਾਈ ਹੈ ਜਿਹੜੀ, ਸਾਰਾ ਕਰਾ ਦੇਣਾ ਹੈਗਾ ਇਹ, ਠੀਕ ਆ। ਸਾਰੇ ਸਵਾਲ ਇਹਦੇ ਨਾਲ ਜਦੋਂ ਕਰ ਲਓਗੇ ਤੁਸੀਂ, ਤੁਹਾਡਾ ਸਾਰੇ ਜਿਹੜੇ ਹੈਗੇ ਕੁਐਸਚਨ ਆ ਜਿਹੜੇ ਕਲੀਅਰ ਹੋ ਜਾਣਗੇ। ਮੈਂਟਲ ਐਬਿਲਿਟੀ ਪੰਜਾਬੀ ਤੁਸੀਂ ਕਰੀ ਜਾਂਦੇ ਹੈਗੇ, ਠੀਕ ਆ। ਇਹਨਾਂ ਦੇ ਆਧਾਰ ਤੇ ਤੁਹਾਡਾ ਫੈਸਲਾ ਹੋ ਜਾਂਦਾ। ਇਹਦੇ 'ਚ ਪਹਿਲਾ ਸਵਾਲ ਆ, ਜਿਵੇਂ ਪਹਿਲਾਂ ਦਿੱਤਾ ਹੋਇਆ ਉਹਨੇ, 640 ਦੇ ਅਭਾਜ ਗੁਣਨਖੰਡ ਹੈ। 640 ਦੇ ਅਭਾਜ ਗੁਣਨਖੰਡ ਆ ਜਿਹੜੇ ਦਿੱਤੇ ਹੋਏ ਆ, ਕਿਹੜੇ ਕਿਹੜੇ ਦਿੱਤੇ ਹੋਏ ਆ? ਅਭਾਜ, ਇੱਕ ਤਾਂ ਉਹ ਗੁਣਨਖੰਡ ਹੋਣ, ਦੂਜੇ ਹੋਣ ਅਭਾਜ। ਅਭਾਜ ਸੰਖਿਆਵਾਂ ਉਹ ਸੰਖਿਆਵਾਂ ਹੁੰਦੀਆਂ ਜਿਨ੍ਹਾਂ ਦੇ ਸਿਰਫ ਦੋ ਹੀ ਗੁਣਨਖੰਡ ਆ ਜਿਹੜੇ ਉਹ ਬਣਦੇ ਹੈਗੇ। ਆਪਾਂ ਨੂੰ ਪਤਾ ਨਾ, ਕੀਤੀਆਂ ਵੀ ਆ ਨਾ ਸਾਰਿਆਂ ਨੇ। ਤਾਂ ਇਹ 640 ਦੇ ਕਿਹੜੇ ਕਿਹੜੇ ਬਣਨਗੇ? ਜਦੋਂ ਅਸੀਂ ਗੁਣਾ ਕਰਦੇ ਆ ਤਾਂ 2 ਦੂਣੀ 4 ਦੂਣੀ 8 ਦੂਣੀ 16 ਦੂਣਾ 32 ਦੂਣਾ 64 ਦੂਣਾ, ਠੀਕ ਆ, 64 ਦੂਣਾ 128, 128 ਨੂੰ ਕੀਤੀ 5 ਦੇ ਨਾਲ ਤਾਂ ਉੱਤਰ ਕਿੰਨਾ ਆ ਜਾਊਗਾ? 640 ਜਿਹੜਾ ਉੱਤਰ ਆ ਜਾਊ। ਇਸ ਕਰਕੇ ਡੀ ਆਪਸ਼ਨ ਆ ਜਿਹੜੀ ਇਹਦੀ ਸਹੀ ਹੋਊਗਾ। 2 ਗੁਣਾ 2 ਉਸ ਤਰ੍ਹਾਂ ਗੁਣਾ ਕਰਕੇ ਜਦੋਂ ਆਪਾਂ ਕਰਦੇ ਆ ਤਾਂ ਇਸ ਤਰ੍ਹਾਂ ਅਭਾਜ ਗੁਣਨਖੰਡ ਕਿਹੜੇ? 2 ਦੂਣੀ 4 ਦੂਣੀ 8 ਦੂਣੀ 16 ਦੂਣਾ 32 ਦੂਣਾ 64 ਦੂਣਾ 128 ਗੁਣਾ 5 ਨਾਲ ਕਰ ਦੋ ਤਾਂ ਕਿੰਨਾ ਬਣ ਜਾਂਦਾ ਆਪਣੇ ਕੋਲੇ? ਇਹ 640 ਦੇ ਬਰਾਬਰ ਆ ਜਾਂਦਾ। ਇਸ ਕਰਕੇ ਅਭਾਜ ਗੁਣਨਖੰਡ, ਕਿਉਂਕਿ ਸਾਰੇ ਆ ਜਿਹੜੇ ਅਭਾਜ ਆ, ਇਸ ਕਰਕੇ ਅਭਾਜ ਗੁਣਨਖੰਡ ਇਹਦੇ ਇਹ ਹੋਣਗੇ, ਠੀਕ ਹੈ ਜੀ। ਅਗਲਾ ਕੁਐਸਚਨ ਹੈ ਜਿਹੜਾ ਆਪਣੇ ਕੋਲੇ ਉਹ ਹੈਗਾ, ਉਹ ਕਰਦੇ ਆ ਆਪਾਂ। ਉਹਦੇ ਚ ਕੀ ਆ? ਉਹ ਕਹਿੰਦਾ ਅਸੀਂ ਆਪਣੀ ਮੰਜ਼ਿਲ ਉੱਤੇ 4 ਸਹੀ 1/2 ਘੰਟੇ ਯਾਤਰਾ ਕਰਨ ਮਗਰੋਂ 2:45 ਉੱਤੇ ਪਹੁੰਚੇ, ਠੀਕ ਆ। ਅਸੀਂ ਕੋਈ ਜਿਹੜੀ ਹੈਗੀ ਆ 4.5 ਘੰਟੇ, 4 ਸਹੀ 1/2 ਘੰਟੇ ਦੀ ਯਾਤਰਾ ਕੀਤੀ ਉਹਨਾਂ ਨੇ, ਘੰਟੇ ਦੀ ਯਾਤਰਾ ਕੀਤੀ, ਠੀਕ ਹੈ ਜੀ। ਫਿਰ ਕੀ ਹੈ? ਯਾਤਰਾ ਕਰਨ ਮਗਰੋਂ ਉਹ 2:45 ਉੱਤੇ ਪਹੁੰਚੇ, 2:45 ਤੇ ਪਹੁੰਚੇ, PM ਤੇ ਪਹੁੰਚੇ, ਠੀਕ ਹੈ ਨਾ। PM ਸ਼ਾਮ ਦਾ ਸਮਾਂ ਹੁੰਦਾ, ਆਪਾਂ ਨੂੰ ਤੁਹਾਨੂੰ ਦੱਸਿਆ ਹੋਇਆ, ਠੀਕ ਆ। ਤਾਂ ਅਸੀਂ ਯਾਤਰਾ ਕਿੰਨੇ ਵਜੇ ਸ਼ੁਰੂ ਕੀਤੀ ਸੀ? ਇਹਦਾ ਮਤਲਬ ਆ 4.5 ਘੰਟੇ ਉਹਨਾਂ ਨੂੰ ਯਾਤਰਾ ਕੀਤੀ ਉਹਨਾਂ ਨੇ। ਟਾਈਮ ਕਿੰਨਾ ਲੱਗਿਆ ਉਹਨਾਂ ਨੂੰ? 4.5 ਘੰਟੇ ਲੱਗੇ ਨਾ। 2:45 ਦੇ ਸਮੇਂ ਦੇ ਉੱਤੇ ਉਹ ਪਹੁੰਚ ਗਏ ਆ, 2:45 ਤੇ ਪਹੁੰਚ ਗਏ ਨਾ। ਇਹਦਾ ਮਤਲਬ ਆ 2:45 ਦੇ ਵਿੱਚੋਂ, 2:45 ਦੇ ਵਿੱਚੋਂ ਆਪਾਂ ਕੀ ਕਢਾ ਦਈਏ? 4.5 ਦਾ ਮਤਲਬ 4.5 ਘੰਟੇ ਦਾ ਹੁੰਦਾ 4 ਵੱਜ ਕੇ 30 ਮਿੰਟ ਆ ਜਿਹੜੇ ਉਹਨਾਂ ਨੇ ਯਾਤਰਾ ਕੀਤੀ। 4:30 ਮਿੰਟ ਜਿਹੜੀ ਹੈਗੀ ਆ ਉਹ ਘਟਾ ਦਈਏ ਆਪਾਂ। ਹੁਣ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਹੋਇਆ, ਹੁਣ ਫੇਰ ਨੋਟ ਕਰ ਲਓ, ਹਮੇਸ਼ਾ ਮਿੰਟਾਂ ਦੇ ਵਿੱਚੋਂ ਮਿੰਟ ਘਟਣੇ ਆ ਔਰ ਘੰਟਿਆਂ ਦੇ ਵਿੱਚੋਂ ਘੰਟੇ ਘਟਣੇ ਆ। ਜੇ ਹਾਸਲ ਨਹੀਂ ਲੈਣਾ ਕਦੇ ਵੀ, ਜਿਹੜਾ ਸਮੇਂ ਵਾਲਾ ਸਵਾਲ ਹੁੰਦਾ ਉਹਦੇ ਵਿੱਚ ਕਦੇ ਵੀ ਹਾਸਲ ਨਹੀਂ ਲਿਆ ਜਾਂਦਾ। ਇਸ ਕਰਕੇ ਧਿਆਨ ਰੱਖਣਾ ਇਸ ਚੀਜ਼ ਦਾ ਵੀ ਤੁਸੀਂ ਹਾਸਲ ਨਹੀਂ ਲੈਣਾ ਇਹਦੇ ਵਿੱਚੋਂ। ਤਾਂ ਆਪਾਂ ਹੁਣ ਦੇਖਾਂਗੇ ਇਹਦੇ ਵਿੱਚੋਂ 45 ਦੇ ਵਿੱਚੋਂ ਤਾਂ ਜਿਹੜੇ ਹੈਗੇ ਆ 2:45 ਤੇ ਪਹੁੰਚੇ ਆ ਨਾ, ਉਹ 45 ਦੇ ਵਿੱਚੋਂ ਤਾਂ 30 ਨਿਕਲੇ ਹੋਣਗੇ, ਠੀਕ ਆ, ਪਰ 2 ਦੇ ਵਿੱਚੋਂ 4 ਨਹੀਂ ਨਿਕਲ ਸਕਦੇਗੇ। ਇਸ ਕਰਕੇ ਇਹਨੂੰ 12 ਵਜੇ ਵਾਲੇ ਟਾਈਮ ਦੇ ਵਿੱਚ ਬਣਾ ਲੈਣਾ। ਇਹਦੇ ਵਿੱਚ 12 ਜੋੜ ਦੇਣੇ ਆ। 2:45 ਦੇ ਵਿੱਚ ਕਿੰਨੇ ਜੋੜ ਦੇਣੇ ਆ? ਕਿਉਂਕਿ ਪੀਐਮ ਵਾਲੇ ਟਾਈਮ ਨੂੰ ਆਪਾਂ ਜੋੜ ਕੇ ਲਿਖ ਸਕਦੇ ਨਾ 24 ਘੰਟੇ ਵਾਲੇ ਟਾਈਮ ਦੇ ਵਿੱਚ। ਕਿੰਨਾ ਬਣ ਗਿਆ ਇਹ? 5 4 14, ਠੀਕ ਆ। 2:45 ਹੋਈ ਕਿ 2:15 ਸੀ? 2:45 ਹੋਈ ਆ। ਇਹ ਕਿੰਨਾ ਟਾਈਮ ਬਣ ਗਿਆ? 14 ਵੱਜ ਕੇ 45 ਮਿੰਟ ਬਣ ਗਿਆ। ਇਹਦਾ ਮਤਲਬ ਇਹਦੀ ਥਾਂ ਤੇ ਆਪਾਂ ਹੁਣ 2 ਦੀ ਥਾਂ ਤੇ ਇਹਨੂੰ ਕਿੰਨਾ ਲਿਖ ਦਈਏ ਆਪਾਂ? 14:45 ਲਿਖ ਦਈਏ। ਆਪਾਂ ਨੂੰ ਪਤਾ ਲੱਗ ਜਾਵੇ ਕਿੰਨੇ ਵਜੇ ਅਸੀਂ ਸ਼ੁਰੂ ਕੀਤੀ ਸੀ। 14 ਵੱਜ ਕੇ 45 ਮਿੰਟ। ਹਾਂ, ਪੰਜਾਂ ਚੋਂ 0 ਕੱਢੀ 5, ਚਾਰਾਂ ਚੋਂ 3 ਕੱਢਿਆ 1, 4 ਚੋਂ 4 ਕੱਢੀ 0, 1 ਦਾ 10 ਵੱਜ ਕੇ 15 ਮਿੰਟ AM ਸ਼ੁਰੂ ਕੀਤੀ ਹੋਊ ਨਾ ਫਿਰ ਇਹ AM। ਉਹ ਭੁਲੇਖਾ ਪਾਉਣ ਦਾ ਮਾਰਾ ਤੁਹਾਨੂੰ ਇੱਥੇ PM ਲਿਖ ਸਕਦਾ, 10:15 PM ਲਿਖ ਸਕਦਾ, 10:15, ਕਿਉਂਕਿ ਹੁਣ ਜੇ PM ਪਹੁੰਚਿਆ ਤਾਂ ਉਦੋਂ 4.5 ਘੰਟੇ ਪਹਿਲਾਂ ਸਵੇਰ ਦਾ ਹੀ ਟਾਈਮ ਹੋਊਗਾ ਕਿ ਨਹੀਂ? 12 ਵਜੇ ਤੋਂ ਪਹਿਲਾਂ ਦਾ ਟਾਈਮ ਜਿਹੜਾ AM ਦਾ ਹੀ ਹੋਊ ਨਾ। ਇਸ ਕਰਕੇ ਇਹ ਗੱਲ ਦਾ ਧਿਆਨ ਰੱਖਣਾ। ਭੁਲੇਖਾ ਪਾਉਣ ਵਾਸਤੇ ਤੁਹਾਨੂੰ ਇਹ ਵੀ ਕਹਿ ਸਕਦਾ 10 15, ਆਪਸ਼ਨ ਦੇ ਸਕਦਾ PM, ਇੱਥੇ ਕਨਫਿਊਜ਼ ਨਹੀਂ ਹੋਣਾਗਾ, ਠੀਕ ਆ। ਆਹ ਸਹੀ ਆ, ਆਹ ਗਲਤ ਹੋਊਗਾ, ਇਸ ਕਰਕੇ ਧਿਆਨ ਰੱਖਣਾ ਇਸ ਚੀਜ਼ ਦਾ। ਓਕੇ, ਚਲੋ ਅੱਗੇ ਚੱਲਦੇ ਆ। ਅਗਲਾ ਸਵਾਲ ਆ ਜਿਹੜਾ ਹੈਗਾ ਉਹ ਕਹਿੰਦਾ ਇੱਕ ਪਾਰਕ 1500 ਮੀਟਰ ਲੰਮਾ ਗਾ। ਕੋਈ ਪਾਰਕ ਆ ਜਿਹੜਾ ਹੈਗਾ ਕਿੰਨੇ ਮੀਟਰ ਲੰਮਾ ਉਹ? 1500 ਮੀਟਰ ਦਾ ਲੰਮਾ। ਅੱਗੇ ਕੀ ਲਿਖਿਆ ਹੋਇਆ ਉਹਨੇ? 750 ਮੀਟਰ ਚੌੜਾ ਗਾ। 700, ਹਾਂ, ਇੱਕ ਪਾਰਕ ਆ ਕੋਈ, ਇਹਦਾ ਮਤਲਬ ਆਇਤ ਬਣਿਆ ਹੋਇਆ ਨਾ, ਕਿਉਂਕਿ ਲੰਬਾਈ ਚੌੜਾਈ ਦਿੱਤੀ ਵੀ ਆ। ਕਿੰਨਾ ਗਾ ਲੰਬਾ ਹੈਗਾ? 1500 ਮੀਟਰ ਲੰਬਾ ਗਾ ਤੇ 750 ਮੀਟਰ ਚੌੜਾ ਗਾ। ਚੌੜਾਈ ਹੈ ਜਿਹੜੀ 750 ਮੀਟਰ ਹੈ ਇਹਦੀ, ਲੰਬਾਈ ਹੈ ਜਿਹੜੀ ਹੈਗੀ 1500 ਮੀਟਰ ਆ। ਇੱਕ ਸਾਈਕਲ ਸਵਾਰ ਨੇ ਇਸ ਪਾਰਕ ਦੇ ਚਾਰ ਚੱਕਰ ਲਾਉਣੇ ਆ। ਕਿੰਨੇ ਚੱਕਰ ਲਾਉਣੇ ਆ? ਚਾਰ ਚੱਕਰ ਆ ਜਿਹੜੇ ਉਹਨੇ ਲਾਉਣੇ ਹੈਗੇ, ਠੀਕ ਆ ਜੀ। ਇਹਦਾ ਮਤਲਬ ਕਹਿੰਦਾ ਉਹਦੀ ਸਪੀਡ ਹੈਗੀ ਆ ਜਿਹੜੀ ਹੈਗੀ ਆ 4.5 ਕਿਲੋਮੀਟਰ ਪ੍ਰਤੀ ਘੰਟਾ ਗਈ, ਠੀਕ ਆ, ਘੰਟਾ ਗਈ। ਇਹਦੇ ਵਿੱਚ ਕਹਿੰਦਾ ਉਹਨੇ 4 ਚੱਕਰ ਲਾਉਣੇ ਆ, ਸਪੀਡ ਆ ਉਹਦੀ। ਦੱਸੋ ਕਹਿੰਦਾ ਉਹਨੂੰ ਕਿੰਨਾ ਸਮਾਂ ਲੱਗੇਗਾ? 4.5 ਕਿਲੋਮੀਟਰ। ਹੁਣ ਇੱਕ ਗੱਲ ਨੂੰ ਧਿਆਨ 'ਚ ਰੱਖੋ, ਪਹਿਲੀ ਗੱਲ ਤਾਂ ਇਹ ਆ ਇਕਾਈਆਂ ਜਿਹੜੀਆਂ ਹੈਗੀਆਂ ਕਿਲੋਮੀਟਰ 'ਚ ਆ, ਹੈਗੀ ਆ ਮੀਟਰਾਂ ਦੇ ਵਿੱਚ। ਉਹਨੇ ਉੱਤਰ ਜਿਹੜੇ ਦਿੱਤੇ ਵੇ ਆ ਉਹ ਦਿੱਤਾ ਹੋਇਆ ਪ੍ਰਤੀ ਘੰਟਾ ਦੇ ਵਿੱਚ, ਪਰ ਇਕਾਈਆਂ ਤਾਂ ਇੱਕੋ ਜਿਹੀਆਂ ਕਰਨੀਆਂ ਪੈਣਗੀਆਂ ਨਾ ਆਪਾਂ ਨੂੰ। ਸੋ ਇਸ ਕਰਕੇ ਆਪਾਂ ਕੀ ਕਰਾਂਗੇ, ਇਹਨੂੰ ਜਾਂ ਤਾਂ ਇਹਨੂੰ ਕਿਲੋਮੀਟਰਾਂ 'ਚ ਬਣਾ ਲਈਏ ਜਾਂ ਅਸੀਂ ਇਹਨੂੰ ਮੀਟਰਾਂ ਦੇ ਵਿੱਚ ਬਣਾ ਲਈਏ। ਆਪਾਂ ਦੇਖੋ ਕੀ ਕਰਨਾ, ਇਹਨੂੰ ਕਿਲੋਮੀਟਰਾਂ ਨੂੰ ਮੀਟਰਾਂ 'ਚ ਬਣਾ ਲਈਏ ਆਪਾਂ। ਇਹਨੂੰ ਕਿੰਨੇ ਨਾਲ ਗੁਣਾ ਕਰਾਂਗੇ ਫਿਰ ਆਪਾਂ? 1000 ਦੇ ਨਾਲ ਗੁਣਾ ਕਰ ਦਿਆਂਗੇ। 4.5 ਗੁਣਾ ਕਿੰਨੇ ਨਾਲ ਹੋ ਗਿਆ ਇਹ? 1000 ਦੇ ਨਾਲ। ਜਦੋਂ ਇਹਦੇ 45 ਬਟੇ ਆਪਾਂ ਕਿੰਨਾ ਕਰਾਂਗੇ? 10 ਗੁਣਾ 1000, ਇੱਕ ਜ਼ੀਰੋ ਨਾਲ ਜ਼ੀਰੋ ਕੱਟੀ ਗਈ, ਇਹ 4500 ਮੀਟਰ ਆ ਗਿਆ। 4500 ਮੀਟਰ ਪ੍ਰਤੀ ਘੰਟਾ ਆ ਗਈ, ਇਹ ਵੀ ਸਪੀਡ ਹੋ ਗਈ ਆਪਣੀ, ਠੀਕ ਆ ਕਿ ਨਹੀਂ? ਪ੍ਰਤੀ ਘੰਟਾ। ਇਸ ਕਰਕੇ ਸਪੀਡ ਕਿੰਨੀ ਬਣ ਗਈ ਹੁਣ ਆਪਣੀ ਕੋਲੇ? ਚਾਲ ਜਿਹੜੀ ਹੈਗੀ ਆ 4500 ਮੀਟਰ ਪ੍ਰਤੀ ਘੰਟਾ। ਪਰ ਆਪਾਂ ਨੂੰ ਇਹਦੇ ਚ ਦੂਰੀ ਵੀ ਕੱਢਣੀ ਪਊਗੀ ਕਿ ਨਹੀਂ? ਕਿਉਂਕਿ ਚੱਕਰ ਆ ਜਿਹੜੇ ਉਹਨੇ ਪਰਿਮਾਪ ਦੇ ਵਿੱਚ ਹੀ ਲਾਊਗਾ ਕਿ ਨਹੀਂ? ਆਪਾਂ ਨੂੰ ਆਇਤ ਦਾ ਪਰਿਮਾਪ ਦਾ ਫਾਰਮੂਲਾ ਪਤਾ ਹੀ ਆ। ਤਾਂ ਜਦੋਂ ਇਹਨੂੰ ਇੱਥੋਂ ਸ਼ੁਰੂ ਕੀਤਾ, ਇੱਥੋਂ ਇਸ ਤਰ੍ਹਾਂ ਹੀ ਘੁੰਮੂਗਾ ਕਿ ਵਿੱਚ ਤੁਰਿਆ ਫਿਰੂਗਾ, ਜੈਗ ਜੈਗ ਕਰਦਾ, ਉਹ ਪਾਸੇ ਪਾਸੇ ਗੇੜੇ ਕੱਢੂਗਾ? ਇਹਦਾ ਮਤਲਬ ਚਾਰ ਗੇੜੇ ਕੱਢੂਗਾ ਕਿ ਨਹੀਂ ਉਹਦੇ? ਜੇ ਇੱਕ ਵਾਰੀ ਦਾ ਪਰਿਮਾਪ ਪਤਾ ਲੱਗ ਜੇ, ਚਾਰਾਂ ਦਾ ਕੱਢ ਲਾਂਗੇ ਕਿ ਨਹੀਂ? ਆਇਤ ਦਾ ਪਰਿਮਾਪ ਕਾਦੇ ਬਰਾਬਰ ਹੁੰਦਾ? ਆਇਤ ਦਾ ਪਰਿਮਾਪ ਹੁੰਦਾ ਬ੍ਰੈਕਟ ਸ਼ੁਰੂ ਲੰਬਾਈ ਚੌੜਾਈ ਗੁਣਾ ਪਰਿਮਾਪ। ਆਪਾਂ ਨੂੰ ਕੱਢ ਲੈਨੇ ਆਪਾਂ। ਲੰਬਾਈ ਕਿੰਨੀ ਆ? 1500 ਮੀਟਰ। ਚੌੜਾਈ ਕਿੰਨੀ ਆ? 750। ਗੁਣਾ ਕਿੰਨੇ ਨਾਲ ਕਰਨੀ ਆ? 1500 ਦੇ ਵਿੱਚ 750 ਜੋੜੇ ਤਾਂ ਕਿੰਨਾ ਬਣ ਗਿਆ ਇਹ? 2250। ਗੁਣਾ 2 ਨਾਲ ਕੀਤੇ ਤਾਂ ਕਿੰਨਾ ਬਣ ਗਿਆ ਇਹ? 4500। ਕਿੰਨਾ ਬਣ ਗਿਆ? 4500 ਮੀਟਰ ਬਣ ਗਿਆ। ਇੱਕ ਗੇੜੇ ਦੇ ਵਿੱਚ 4500 ਮੀਟਰ। ਇੱਕ ਗੇੜੇ ਦਾ ਕਿੰਨੇ ਹੋ ਗਏ ਆ? 4500 ਮੀਟਰ। ਪਰ ਜਦੋਂ ਚਾਰ ਗੇੜੇ ਕੱਢਣੇ ਆ ਤਾਂ ਮਤਲਬ ਚਾਰ ਇੱਕ ਗੇੜਾ ਤੇ ਕਿੰਨੇ ਹੈਗੇ ਆ? 4500 ਮੀਟਰ। 4500 ਮੀਟਰ ਤੇ ਚਾਰ ਗੇੜਿਆਂ ਦਾ ਕਿੰਨਾ ਹੋਊਗਾ? 4500 ਗੁਣਾ 4 ਕਿੰਨਾ ਹੋ ਗਿਆ? 18,000 ਮੀਟਰ ਹੋ ਗਿਆ, ਠੀਕ ਆ। ਇੰਨੀ ਹੋ ਗਈ। ਕੀ ਹੋ ਗਿਆ ਇਹ? ਫਾਸਲਾ ਜਿਹੜਾ ਉਹਨੇ ਤੈਅ ਕਰਨਾ। ਆਪਾਂ ਨੂੰ ਪਤਾ ਚਾਲ ਕੱਢਣ ਦੇ ਲਈ ਆਪਾਂ ਕੀ ਕਰਦੇ ਹੁੰਦੇ? ਚਾਲ ਦਾ ਫਾਰਮੂਲਾ ਕੀ ਆ ਆਪਣੇ ਕੋਲੇ? ਚਾਲ ਦੂਰੀ ਬਟੇ ਸਮਾਂ ਕੱਢਣਾ ਨਾ ਆਪਾਂ, ਇਹਦੇ ਵਿੱਚ ਭਰ ਦਾਂਗੇ। ਚਾਲ ਕਿੰਨੀ ਹੈ ਇਹਦੀ? ਕੱਢੀ ਸੀ ਆਪਾਂ 45, 4500 ਮੀਟਰ। ਦੂਰੀ ਕਿੰਨੀ ਆ? 18,000 ਮੀਟਰ। ਬਤੇ ਸਮਾਂ ਜਿਹੜਾ ਆਪਾਂ ਕੱਢ ਲਾਂਗੇ ਇਹਦੇ ਵਿੱਚ, ਠੀਕ ਆ। ਸਮੇਂ ਨੂੰ ਇੱਧਰ ਲੈ ਆਉਣੇ ਆ, 4500 ਨੂੰ ਇੱਧਰ ਲੈ ਜਾਂਦੇ ਆ। ਸਮਾਂ ਇੱਧਰ ਆ ਕੇ ਗੁਣਾ ਹੋ ਜੂ, ਸਮਾਂ ਰਹਿ ਜੂ ਕੱਲਾ ਇੱਥੇ। ਆ ਇੱਧਰ ਗੁਣਾ ਹੋਇਆ ਵਾ ਸਮੇਂ ਨਾਲ, ਇੱਧਰ ਆ ਕੇ ਕੀ ਹੋ ਜੂ? ਬਟੇ ਹੋ ਜੂ। 18,000 ਮੀਟਰ ਬਟੇ ਕਿੰਨਾ ਹੋ ਗਿਆ? 4500। ਦੋ ਜ਼ੀਰੋ ਨਾਲ ਦੋ ਜ਼ੀਰੋ ਕੱਟੀਆਂ ਗਈਆਂ। ਹਾਂਜੀ ਹਾਂਜੀ, 4 ਘੰਟੇ ਦਾ ਸਮਾਂ ਲੱਗੂਗਾ ਉਹਨੂੰ। ਕਿੰਨੇ ਦਾ? 4 ਘੰਟੇ ਦਾ ਸਮਾਂ ਲੱਗੂਗਾ ਉਹਨਾਂ ਨੂੰ ਚਾਰ ਚੱਕਰ ਕੱਢਣ ਵਾਸਤੇ। ਕਿੰਨਾ ਸਮਾਂ ਲੱਗੂਗਾ ਉਹਨੂੰ? 4 ਘੰਟੇ। ਸਵਾਲ ਸੀਗਾ ਜਿਹੜਾ ਹੈਗਾ ਆਪਣੇ ਕੋਲੇ 4 ਘੰਟੇ, ਉੱਤਰ ਡੀ ਆਪਸ਼ਨ ਆ ਜਿਹੜਾ ਹੈਗਾ ਇਹਦਾ ਉੱਤਰ ਆ ਜਾਊਗਾ, ਠੀਕ ਹੈ। 4 ਘੰਟੇ ਉੱਤਰ ਆ ਗਿਆ ਇਹਦਾ। ਅੱਗੇ ਆ ਜੀ ਆਪਣੇ ਕੋਲੇ, ਅੱਗੇ ਆ ਇੱਕ ਵਰਗ ਤੇ ਇੱਕ ਆਇਤ ਦੇ ਪਰਿਮਾਪ ਬਰਾਬਰ ਹਨ। ਅਗਲਾ ਸਵਾਲ ਆ ਜਿਹੜਾ ਆਪਣੇ ਕੋਲੇ ਕੀ ਹੈ, ਕਹਿੰਦਾ ਉਹ ਪੜੋ। ਇੱਕ ਵਰਗ ਤੇ ਇੱਕ, ਹਾਂ,
ਵਰਗ ਦੀ ਭੁਜਾ 16 ਮੀਟਰ ਹੈ ਅਤੇ ਆਇਤ ਦੀ ਲੰਬਾਈ 18 ਮੀਟਰ ਹੈ, ਤਾਂ ਆਇਤ ਦੀ ਲੰਬਾਈ ਚੌੜਾਈ
ਚੌੜਾਈ ਹੈ, ਠੀਕ ਆ। ਆਪਾਂ ਨੂੰ ਪਤਾ ਦੋਨਾਂ ਦੇ ਕੀ ਬਰਾਬਰ ਆ ਗਏ? ਪਰਿਮਾਪ ਬਰਾਬਰ ਆ, ਠੀਕ ਆ। ਇੱਕ ਦੋਨਾਂ ਦੇ ਵਰਗ ਬਣਿਆ ਹੋਇਆ, ਇੱਕ ਆਇਤ ਆ, ਦੋਨਾਂ ਦੇ ਪਰਿਮਾਪ ਆ ਜਿਹੜੇ ਸੇਮ ਆ ਗਏ। ਉਹ ਦੋਨਾਂ ਦੇ ਕੀ ਪਰਿਮਾਪ ਸੇਮ ਆ ਗਏ ਬਣੇ ਵੇ, ਪਰ ਉਹ ਕਹਿੰਦਾ ਲੰਬਾਈ ਹੈ ਜਿਹੜੀ ਹੈਗੀ ਹੈ ਦਿੱਤੀ ਵੀ, ਕਾਹਦੀ ਦਿੱਤੀ ਵੀ ਉਹਨੇ? ਵਰਗ ਦੀ ਆਇਤ ਦੀ ਲੰਬਾਈ ਦਿੱਤੀ ਵੀ ਆ, ਉਹਦੀ ਭੁਜਾ ਦਿੱਤੀ ਵੀ ਆ, ਠੀਕ ਆ। ਦੋਨਾਂ ਦੇ ਇੱਕ ਵਰਗ ਬਣਿਆ, ਤੁਹਾਨੂੰ ਦੱਸਿਆ ਵੀ ਸ਼ੇਪ ਬਣਾ ਲਈਦੀ ਹੁੰਦੀ ਆ ਇੱਕ ਵਰਗ ਦਾ। ਜਦੋਂ ਆਹ ਵਰਗ ਬਣਿਆ ਹੋਇਆ, ਆ ਆਇਤ ਆ ਇੱਕ, ਦੋਨਾਂ ਦੇ ਕੀ ਹੈ ਪਰਿਮਾਪ ਆ ਜਿਹੜੇ ਹੈਗੇ ਸੇਮ ਆ। ਪਰਿਮਾਪ ਦਾ ਮਤਲਬ ਪਾਸੇ ਵਾਲਾ ਘੇਰਾ ਦੋਨਾਂ ਦਾ ਸੇਮ ਆ। ਤੇ ਕਹਿੰਦਾ ਜੇਕਰ ਵਰਗ ਦੀ ਭੁਜਾ ਪਰਿਮਾਪ ਆ ਜਿਹੜੇ ਹੈਗੇ ਸੇਮ ਆ, ਵਰਗ ਦੀ ਉਹਨੇ ਭੁਜਾ ਦਿੱਤੀ ਵੀ ਆ, ਇਹਦੀ ਲੰਬਾਈ ਦਿੱਤੀ ਵੀ ਆ, ਇਹਦੀ 18 ਮੀਟਰ, ਇਹਦੀ 16 ਮੀਟਰ ਜਿਹੜੀ ਹੈਗੀ ਭੁਜਾ ਦਿੱਤੀ ਵੀ ਆ, ਇਹਦੀ ਲੰਬਾਈ ਦਿੱਤੀ ਵੀ ਆ, ਚੌੜਾਈ ਨਹੀਂ ਦਿੱਤੀ ਵੀ, ਕਿਉਂਕਿ ਇਹਦਾ ਜੇ ਆਇਤ ਦਾ ਪਰਿਮਾਪ ਕੱਢਣਾ ਹੋਵੇ ਆਪਾਂ ਨੂੰ ਚੌੜਾਈ ਦੀ ਜ਼ਰੂਰਤ ਪਊਗੀ ਕਿ ਨਹੀਂ? ਤਾਂ ਆਪਾਂ ਨੂੰ ਪਤਾ ਹੈਗਾ 18 ਮੀਟਰ ਆ ਜਿਹੜੀ ਇਹਦੀ ਲੰਬਾਈ ਦਿੱਤੀ ਆ, ਆਪਾਂ ਪਤਾ ਕਰਨੀ ਹੈ ਚੌੜਾਈ ਕਹਿੰਦਾ ਕਿੰਨੀ ਹੈ। ਉਹਨੇ ਚੌੜਾਈ ਪੁੱਛਿਆ ਨਾ, ਆਇਤ ਦੀ ਚੌੜਾਈ ਹੋਈ, ਪਰਿਮਾਪ ਸੇਮ ਆ, ਇਹਦਾ ਮਤਲਬ ਦੋਨਾਂ ਦੇ ਫਾਰਮੂਲੇ ਜਿਹੜੇ, ਇਹਦਾ ਪਰਿਮਾਪ ਕਿੰਨਾ, ਇਹਦਾ ਪਰਿਮਾਪ ਕੱਢ ਸਕਦੇ ਆ ਨਾ ਆਪਾਂ। ਵਰਗ ਦਾ ਪਰਿਮਾਪ ਕਾਹਦੇ ਬਰਾਬਰ ਹੁੰਦਾ? ਵਰਗ ਦਾ ਪਰਿਮਾਪ ਹੁੰਦਾ ਭੁਜਾ ਗੁਣਾ 4। ਭੁਜਾ ਕਿੰਨੀ ਹੈ ਇਹਦੀ? 16। 16 ਗੁਣਾ 4 ਕਿੰਨਾ ਹੋ ਗਿਆ? 64 ਮੀਟਰ। ਸਿੱਧਾ ਹੀ ਹੁੰਦਾ, ਮੀਟਰਾਂ 'ਚ ਹੁੰਦਾ। ਖੇਤਰਫਲ ਹਮੇਸ਼ਾ ਵਰਗ ਮੀਟਰਾਂ ਦੇ ਵਿੱਚ ਨਿਕਲਦਾ ਗਾ, ਪਰ ਇਸ ਪਰਿਮਾਪ ਆ ਜਿਹੜਾ, ਇਹਦਾ ਮਤਲਬ ਇਹਦਾ ਪਰਿਮਾਪ ਜੇ 64 ਆ, ਇਹਦਾ ਕਿੰਨਾ? 64, ਤੇ ਇਹਦਾ ਕਿੰਨਾ ਹੋਊਗਾ ਫਿਰ? 64 ਹੀ ਇਹਦਾ ਹੋਊਗਾ ਕੀ? ਹੁਣ ਇੱਥੋਂ ਚੌੜਾਈ ਨਿਕਲੇਗੀ ਕਿ ਨਹੀਂ? ਆਇਤ ਦਾ ਪਰਿਮਾਪ ਕਾਹਦੇ ਬਰਾਬਰ ਹੁੰਦਾ? ਆਇਤ ਦਾ ਪਰਿਮਾਪ ਬ੍ਰੈਕਟ ਸ਼ੁਰੂ, ਲੰਬਾਈ ਜਮਾ ਚੌੜਾਈ ਗੁਣਾ 2 ਦੇ ਨਾਲ ਜਦੋਂ ਕਰ ਦਿੰਨੇ ਆਪਾਂ ਤੇ ਆਪਣੇ ਕੋਲੇ ਸ਼ੁਰੂ ਹੋ ਜਾਂਦਾ ਇਹ, ਠੀਕ ਆ। ਪਰ ਮਾਪ ਹੁਣ ਆਪਾਂ ਨੂੰ ਪਤਾ ਹੈਗਾ 64 ਆ, 64 ਮੀਟਰ ਆ, ਠੀਕ ਆ। ਲੰਬਾਈ ਕਿੰਨੀ ਆ? 18 ਜਮਾ ਕੀ ਆ? ਚੌੜਾਈ ਪਤਾ ਕਰਨੀ ਆ, ਗੁਣਾ ਬਰਾਬਰ ਤੋਂ ਇੱਧਰ ਉੱਧਰ ਜਦੋਂ ਲੈਣਾ ਸਿੱਖ ਜਾਂਦੇ ਸਾਰਾ ਕੁਝ ਹੋ ਜਾਂਦਾ। ਹੁਣ 2 ਨੂੰ ਇੱਧਰ ਲੈ ਆਉਣੇ ਆ, 64 ਬਟੇ 2 ਹੋ ਗਿਆ ਇਹ, 32 ਨਹੀਂ ਹੋ ਗਿਆ, 18 ਜਮਾ ਚੌੜਾਈ ਰਹਿ ਗਈ, ਠੀਕ ਆ। ਹੁਣ ਕੱਟ ਕੇ ਆਊਗਾ, ਕਿੰਨੇ ਤੇ ਕੱਟੇ ਗਏ? 32 ਦੂਣਾ 64 ਹੁੰਦੇ ਆ। ਹੁਣ 32 ਇੱਧਰ ਰਹਿ ਗਏ, 18 ਨੂੰ ਵੀ ਇੱਧਰ ਲਿਆਓ, 18 ਬਰਾਬਰ ਤੋਂ ਇੱਧਰ ਲਿਆਉਣੇ, ਜਦੋਂ ਇੱਧਰ ਜੋੜਦੇ ਇੱਧਰ ਆ ਕੇ ਕਾਹਦੇ ਹੋ ਗਏ? ਘਟਾਓ ਦੇ ਬਰਾਬਰ। ਚੌੜਾਈ ਰਹਿ ਗਈ ਕਿ ਨਹੀਂ? ਹਾਂ, ਬੱਤੀਆਂ ਦੇ ਵਿੱਚੋਂ 18 ਘਟਾਏ ਤਾਂ ਕਿੰਨਾ ਰਹਿ ਗਿਆ ਹੈ? 14 ਜਿਹੜੀ ਹੈਗੀ ਆ ਮੀਟਰ ਇਹਦੀ ਕੀ ਰਹਿ ਗਈ? ਚੌੜਾਈ ਰਹਿ ਗਈ। ਇਹਦਾ ਮਤਲਬ 14 ਮੀਟਰ ਇਹਦੀ ਕੀ ਹੋਊਗੀ? ਚੌੜਾਈ ਹੋਊਗੀ ਆਪਣੇ ਕੋਲੇ, ਠੀਕ ਆ। ਇਸ ਤਰੀਕੇ ਨਾਲ ਇਹਦੀ ਚੌੜਾਈ ਹੈ ਜਿਹੜੀ ਹੈਗੀ 14 ਮੀਟਰ ਨਿਕਲੇ ਹੋਊਗੀ। ਪਹਿਲਾ ਆਪਸ਼ਨ ਹੀ ਹੈ ਜਿਹੜਾ ਉੱਤਰ ਇਹਦਾ ਆਊਗਾ। ਅੱਗੇ ਕਰਦੇ ਆ, ਮੈਂ ਤੁਹਾਨੂੰ ਇੰਪੋਰਟੈਂਟ ਇੰਪੋਰਟੈਂਟ ਸਵਾਲ ਕਰਾ ਰਿਹਾ ਤਾਂ ਕਿ ਵੀਡੀਓ ਦੇ ਵਿੱਚ ਦੇਖ ਕੇ ਵੀ ਕਲੀਅਰ ਕਰ ਲਓ, ਕੱਲ ਤੱਕ ਕੰਪਲੀਟ ਕਰ ਲਓ। ਇਹਨਾਂ ਦੇ ਵਿੱਚੋਂ ਹੀ ਸਾਰੇ ਸਵਾਲ ਪੇਪਰ ਆ ਜਾਣਾਗਾ, ਕੋਈ ਵੀ ਸਵਾਲ ਬਾਹਰੋਂ ਨਹੀਂ ਆਊਗਾ, ਦੇਖ ਲਿਓ ਤੁਸੀਂ, ਠੀਕ ਆ। ਜੇ ਤਿਆਰੀ ਕਰ ਲਈ ਤਾਂ ਨਾਲ ਦੀ ਨਾਲ ਤੁਸੀਂ ਇਹਨੂੰ ਕਲੀਅਰ ਕਰ ਦੋਗੇ। ਓਕੇ, ਅੱਗੇ ਚੱਲਦੇ ਆ। ਕਹਿੰਦਾ 8 ਮੀਟਰ ਲੰਬੀ 6 ਮੀਟਰ ਉੱਚੀ। ਇਹ ਮੈਂ ਤੁਹਾਨੂੰ ਤਰੀਕਾ ਦੱਸਿਆ ਹੋਇਆ ਸੀਗਾ, ਉਸੇ ਤਰੀਕੇ ਦੇ ਨਾਲ ਹੀ ਇਹਨੂੰ ਹੱਲ ਕਰ ਦੇਣਾ। ਧਿਆਨ ਰੱਖਿਓ, ਜਦੋਂ ਪੇਪਰ ਦੇ ਵਿੱਚ ਜਿਹੜਾ ਪੇਪਰ ਆਉਂਦਾ ਨਾ, ਉਹਦੇ ਪਿਛਲੇ ਪਾਸੇ ਖਾਲੀ ਸ਼ੀਟ ਦਿੱਤੀ ਹੁੰਦੀ ਕੁਐਸਚਨ ਪੇਪਰ ਦੇ, OMR sheet ਦੇ ਪਿੱਛੇ ਨਾ ਕਰਨ ਲੱਗ ਜਿਓ ਕਿਤੇ। ਜਿਹੜਾ ਕੁਐਸਚਨ ਪੇਪਰ ਹੁੰਦਾ, ਜਿਸ ਤਰ੍ਹਾਂ ਆਹ ਕੁਐਸਚਨ ਪੇਪਰ ਮੇਰੇ ਕੋਲ ਹੈਗਾ, ਇਹਦੇ ਪਿੱਛੇ ਖਾਲੀ ਥਾਂ ਹੁੰਦੀ ਹੈ ਦਿੱਤੀ ਵੀ ਉਹਦੇ 'ਚ, ਉੱਥੇ ਤੁਸੀਂ ਜੋੜ ਘਟਾਓ ਗੁਣਾ ਭਾਗ ਕਰ ਸਕਦੇ ਆ, ਠੀਕ ਆ। ਜਾਂ ਤੁਸੀਂ ਜਿਹੜਾ ਹੈਗਾ ਪੇਪਰ ਬੋਰਡ ਹੀ ਇਹੋ ਜਿਹਾ ਲੈ ਕੇ ਆਇਓ ਆਪਦਾ ਵੀ ਜੇ ਉੱਤੇ ਲਿਖਿਆ ਜਾ ਸਕੇ, ਠੀਕ ਹੈ ਨਾ, ਸਾਫ਼ ਪੇਜ ਦੇ ਉੱਤੇ ਕੈਲਕੂਲੇਸ਼ਨ ਕਰ ਸਕੋ ਤੁਸੀਂ। ਇੱਕ ਪੇਜ ਆ ਜਿਹੜਾ ਹੈਗਾ ਮਿਲ ਜਾਂਦਾ ਹੁੰਦਾ, ਤੇ ਪਿਛਲੇ ਪਾਸੇ ਖਾਲੀ, ਇਹ ਜਿੰਨਾ ਵੀ ਇੱਥੇ ਥਾਂ ਤੁਹਾਨੂੰ ਖਾਲੀ ਹੈ ਮਿਲਦਾ, ਕਿਉਂਕਿ ਇਹ ਕੁਐਸਚਨ ਪੇਪਰ ਤੁਹਾਨੂੰ ਮੋੜ ਦੇਣਾ ਉਹਨਾਂ ਨੇ, ਇਸ ਕਰਕੇ ਜਿੱਥੇ ਵੀ ਮਰਜ਼ੀ ਕੈਲਕੂਲੇਸ਼ਨ ਕਰ ਦੇਣੀ, ਵਿੱਚ ਨਹੀਂ ਘਸੋੜਨੇ ਇੱਕ ਦੂਜੇ ਦੇ ਜਦੋਂ ਵੀ ਸਵਾਲ ਕਰਨ ਲੱਗੋ, ਠੀਕ ਹੈ ਨਾ। ਜਿੰਨੀ ਵੀ ਖਾਲੀ ਥਾਂ ਮਿਲਦੀ ਜਿੱਥੇ ਮਰਜ਼ੀ ਕਰ ਸਕਦੇ ਆ। ਨਾਲ ਦੀ ਨਾਲ ਉਸ ਕੁਐਸਚਨ ਨੂੰ ਜਿਹੜਾ ਕਰ ਲਓ, ਉਹਨਾਂ ਨੰਬਰ ਦੇਖ ਕੇ OMR sheet ਦੇ ਉਹੀ ਗੋਲਾ ਜਿਹੜਾ A B C D ਜਿਹੜਾ ਵੀ ਸਵਾਲ ਦਾ ਉੱਤਰ ਆਉਂਦਾ ਹੋਇਆ, ਤੁਸੀਂ ਭਰੇ ਵੀ ਆ ਨਾ ਪਹਿਲਾਂ ਕਰਕੇ ਹਟੇ ਵੇ ਆ, ਉਸੇ ਤਰੀਕੇ ਨਾਲ ਜਿਹੜੇ ਸਵਾਲ ਦਾ ਉੱਤਰ ਹੋਇਆ ਉਹੀ ਭਰਨਾ, ਉਹਦੇ ਵਿੱਚ ਦੂਜਾ ਨਹੀਂ ਭਰਨਾ ਗਾ, ਠੀਕ ਆ। ਚਲੋ ਅੱਗੇ ਕਹਿੰਦਾ 8 ਮੀਟਰ ਲੰਬੀ ਅਤੇ 6 ਮੀਟਰ ਉੱਚੀ। ਇਹਦਾ ਮਤਲਬ ਲੰਬੀ ਆ ਜਿਹੜੀ ਹੈਗੀ ਆ 8 ਮੀਟਰ ਇਸ ਤਰ੍ਹਾਂ, ਠੀਕ ਆ। ਉੱਚੀ ਆ ਜਿਹੜੀ 22, ਸੌਰੀ ਹਾਂ, 8 ਮੀਟਰ ਲੰਬੀ ਆ, 6 ਮੀਟਰ ਉੱਚੀ ਆ ਅਤੇ ਚੌੜਾਈ ਆ ਜਿਹੜੀ ਹੈਗੀ 22.5 ਸੈਂਟੀਮੀਟਰ। ਮੋਟੀ ਦੀਵਾਰ ਨੂੰ ਕਿੰਨੀਆਂ ਇੱਟਾਂ ਚਾਹੀਦੀਆਂ ਜਦੋਂ ਕਿ ਇੱਕ ਇੱਟ ਦਾ ਮਾਪ, ਉਹਨੇ ਇੱਟ ਦਾ ਮਾਪ ਵੀ ਦਿੱਤਾ ਹੋਇਆ ਤੇ ਇੱਟਾਂ ਵੀ ਲੱਗੀਆਂ ਵੀਆਂ। ਹੁਣ ਇਹਦੇ ਵਿੱਚ ਦੇਖੋ ਕਿੰਨੀ ਜਿਹੜੀ ਹੈਗੀ ਆ ਕੋਈ ਦੀਵਾਰ ਆ ਜਿਹੜੀ ਕਿੰਨੀ ਆ ਲੰਬੀ ਕਿੰਨੀ ਆ, ਉਹ ਲੰਬੀ ਹੈ ਦੀਵਾਰ, ਦੀਵਾਰ ਲੰਬੀ ਆ 8 ਮੀਟਰ, ਚੌੜਾਈ ਕਿੰਨੀ ਆ?
6 ਮੀਟਰ।
6.5।
ਉੱਚੀ ਉਚਾਈ ਆ, ਉਚਾਈ ਆ, ਠੀਕ ਆ। ਕਿੰਨੀ ਆ? 6 ਮੀਟਰ। ਤੇ ਇੱਕ ਮੋਟਾਈ ਦਿੱਤੀ ਵੀ ਆ ਉਹਦੀ, ਮੋਟਾਈ ਕਿੰਨੀ ਆ?
ਜੀ 22.5
22.5 ਸੈਂਟੀਮੀਟਰ। ਇਹਨੂੰ ਟਾਈਲਾਂ ਲਾਉਣੀਆਂ ਗੇ, ਇਹਦੇ ਵਿੱਚ ਟਾਈਲਾਂ ਦੇ ਨਾਲ ਚੱਲਣਾ ਇਹਨੂੰ। ਟਾਈਲਾਂ, ਟਾਇਲ ਦੀ ਜਿਹੜੀ ਹੈਗੀ ਆ ਲੰਬਾਈ ਚੌੜਾਈ ਉਹ ਕਿੰਨੀ ਦਿੱਤੀ ਵੀ ਆ ਉਹਨੇ? ਟਾਇਲ ਦੀ ਦਿੱਤੀ ਵੀ ਆ, ਕਿੰਨੀ ਦਿੱਤੀ ਆ? 25 ਸੈਂਟੀਮੀਟਰ, 25 ਸੈਂਟੀਮੀਟਰ। ਅੱਗੇ ਚੌੜਾਈ ਦਿੱਤੀ ਵੀ ਆ 11.25 ਸੈਂਟੀਮੀਟਰ ਤੇ 6 ਸੈਂਟੀਮੀਟਰ, ਠੀਕ ਆ। ਇਸ ਤਰ੍ਹਾਂ ਦਿੱਤੀ ਵੀ ਆ। ਹੁਣ ਇਹਦੇ ਚ ਦੇਖੋ, ਮੈਂ ਅੱਗੇ ਵੀ ਦੱਸਿਆ ਤੁਹਾਨੂੰ, ਹੁਣ ਫੇਰ ਧਿਆਨ ਨਾਲ ਸੁਣ ਲਓ। ਜਦੋਂ ਇਸ ਤਰ੍ਹਾਂ ਦਾ ਕੋਈ ਸਵਾਲ ਆ ਜਾਵੇ, ਜਾਂ ਤਾਂ ਸਾਰੀਆਂ ਮੀਟਰ ਦੇ ਵਿੱਚ ਹੀ ਬਣਾ ਲਓ ਇਕਾਈਆਂ ਇਹ, ਜਾਂ ਸਾਰੀਆਂ ਸੈਂਟੀਮੀਟਰ 'ਚ ਹੀ ਬਣਾ ਲਓ। ਵੈਸੇ ਕੋਸ਼ਿਸ਼ ਕਰਿਆ ਕਰੋ ਸੈਂਟੀਮੀਟਰ ਦੇ ਵਿੱਚ ਹੀ ਬਣਾਈਏ। ਇੱਟ ਦੀ ਲੰਬਾਈ ਚੌੜਾਈ ਜਾਂ ਟਾਇਲ ਦੀ ਲੰਬਾਈ ਚੌੜਾਈ ਜਿਹੜੀ ਦਿੱਤੀ ਹੁੰਦੀ ਆ, ਉਸ ਹਿਸਾਬ ਨਾਲ ਬਣਾ ਲਓ। ਇਹਦਾ ਮਤਲਬ 8 ਮੀਟਰ 'ਚ ਕਿੰਨੇ ਸੈਂਟੀਮੀਟਰ ਹੁੰਦੇ ਆ? 800 ਸੈਂਟੀਮੀਟਰ, ਠੀਕ ਆ, ਸੈਂਟੀਮੀਟਰ ਬਣ ਗਈ। ਆਹ ਕਿੰਨੀ ਬਣ ਗਈ? 600 ਸੈਂਟੀਮੀਟਰ ਬਣ ਗਈ ਉਚਾਈ ਹੈ ਜਿਹੜੀ ਇਹਦੀ, ਠੀਕ ਆ। ਮੋਟਾਈ ਕਿੰਨੀ ਬਣ ਗਈ? ਇਹ ਦਿੱਤੀ ਹੋਈ ਪਹਿਲਾਂ ਉਹਦੇ ਵਿੱਚ 22 ਪੁਆਇੰਟ ਸੈਂਟੀਮੀਟਰ 'ਚ, ਠੀਕ ਆ। ਇੰਨੀ ਬਣ ਗਈ ਕਿ ਨਹੀਂ? ਇਹਦਾ ਮਤਲਬ ਦੀਵਾਰ ਦੀ ਲੰਬਾਈ ਚੌੜਾਈ ਆਪਾਂ ਇਹਦਾ ਖੇਤਰਫਲ ਕੱਢ ਲਿਆ, 800 ਗੁਣਾ 600 ਗੁਣਾ 22.5 ਬਟੇ, ਹੁਣ ਉੱਤੇ ਦੀਵਾਰ ਦੀ ਲੰਬਾਈ ਚੌੜਾਈ ਤੇ ਉਚਾਈ ਲਿਖ ਦਿਓ, ਥੱਲੇ ਜਿਹੜੀਆਂ ਟਾਈਲਾਂ ਲੱਗੀਆਂ ਉਹਨਾਂ ਦੀ ਲਿਖ ਦਿਓ। ਕਿੰਨੀ ਹੈ? 25 ਗੁਣਾ 11.25, 11.25 ਗੁਣਾ 6, ਠੀਕ ਆ ਕਿ ਨਹੀਂ? ਹਾਂਜੀ, ਕਿੰਨੇ ਦੇ ਕੱਟਿਆ ਗਿਆ? 6 100 ਨਾਲ ਕੀਤੀ 100 ਤੇ ਕੱਟਿਆ ਗਿਆ, 11.25 ਆ, 22.50 ਆ ਗਿਆ, 2 ਤੇ ਕੱਟਿਆ ਗਿਆ ਕਿ ਨਹੀਂ? 11 ਦੂਣਾ 22 ਹੁੰਦੇ, 25 ਦੂਣਾ 50 ਹੁੰਦੇ, ਇਹਨੂੰ 0 ਵੀ ਲਿਖ ਸਕਦੇ ਆਪਾਂ, ਠੀਕ ਆ। 2 ਤੇ ਇਹ ਕੱਟਿਆ ਗਿਆ, ਅੱਗੇ ਕਿੰਨਾ ਆ ਗਿਆ? 25 ਚੌਕਾ 100 ਹੋ ਗਿਆ। ਕਿੰਨੀਆਂ ਟਾਈਲਾਂ ਲੱਗਣਗੀਆਂ ਆਪਾਂ ਨਿਕਲ ਆਊਗਾ। ਹੁਣ ਕੀ ਆ? 2 ਜ਼ੀਰੋਆਂ, 2 ਜ਼ੀਰੋਆਂ ਸਿੱਧਾ, ਬਾਕੀ ਜਿਹੜੇ ਡਿਜਿਟ ਆ ਉਹਨਾਂ ਨੂੰ ਗੁਣਾ ਕਰ ਦੋ।
ਹਾਂਜੀ।
8 ਚੌਕਾ 32, 32 ਦੂਣਾ 6400 ਟਾਇਲ ਆ ਜਿਹੜੀ ਇਹਨੂੰ ਲੱਗੂਗੀ।
64।
ਕਿੰਨੀ ਟਾਇਲ ਲੱਗੂਗੀ? 6400 ਟਾਇਲ ਦਾ ਉੱਤਰ ਆ ਜਾਊਗਾ। ਕਿਹੜਾ ਆਪਸ਼ਨ ਆ?
ਤੀਜਾ।
ਤੀਜਾ। ਸਮਝ ਲੱਗ ਗਈ?
ਹਾਂਜੀ।
ਨਹੀਂ ਤਾਂ ਵੀਡੀਓ ਦੇ ਵਿੱਚ ਜਾ ਕੇ ਇਹਨੂੰ ਕੰਪਲੀਟ ਕਰਨੀ ਹੈ, ਦੇਖਣੀ ਹੈ ਸਾਰਿਆਂ ਨੇ, ਇਹਨੂੰ ਕਰ ਲੈਣਾ। ਜਿਹੜੀ ਪਹਿਲੀਆਂ ਤਿੰਨ ਕੁ ਵੀਡੀਓ ਹੀ ਆ ਜਿਹਦੇ ਵਿੱਚ ਕਲੀਅਰ ਹੋ ਜਾਣਾ ਤੁਹਾਡਾ ਸਾਰਾ ਟੈਸਟ, ਠੀਕ ਆ। ਕੱਲ ਨੂੰ ਆਪਾਂ ਜਿਹੜਾ ਹੈਗਾ ਟੈਸਟ ਦੇ ਵਿੱਚੋਂ ਜਿਹੜੇ ਇੰਪੋਰਟੈਂਟ ਸਵਾਲ ਜਿਹੜੇ ਕਰਨ ਵਾਲੇ ਆ ਉਹੀ ਕਰਾਂਗੇ, ਇਹਨੂੰ ਕੰਪਲੀਟ ਕਰ ਦਿਆਂਗੇ ਕੱਲ ਨੂੰ। ਹੋ ਸਕਦਾ ਆਪਾਂ ਟਾਈਮ ਵੱਧ ਲਾਈਏ ਕੱਲ ਨੂੰ, ਸੋ ਇਸ ਕਰਕੇ ਸਾਰਿਆਂ ਨੇ ਕਲੀਅਰ ਕਰ ਲੈਣੇ ਆ। ਪਤਾ ਹੋ ਗਿਆ ਕਲੀਅਰ? ਜਦੋਂ ਵੀ ਇਸ ਤਰ੍ਹਾਂ ਦਾ ਸਵਾਲ ਆ, ਉੱਤੇ ਦੀਵਾਰ ਦਾ ਲਿਖ ਲਓ ਜਾਂ ਫਰਸ਼ ਆ ਤਾਂ ਫਰਸ਼ ਦਾ ਲਿਖ ਲਓ, ਥੱਲੇ ਟਾਇਲ ਜਿਹੜੀ ਲਾਉਣੀ ਆ ਟਾਇਲ ਦਾ ਲਿਖ ਲਓ। ਇਸ ਤਰ੍ਹਾਂ ਦਾ ਸਵਾਲ ਆਉਣਾ ਜ਼ਰੂਰ ਇੱਕ ਕੁਐਸਚਨ ਦੇ ਉਹ ਪੇਪਰ ਦੇ ਵਿੱਚ। ਅੱਗੇ ਆ ਕਹਿੰਦਾ ਅਮਿਤ ਨੇ ਇੱਕ ਮੇਜ਼, 49 ਨੰਬਰ ਸਵਾਲ ਆ, ਅਮਿਤ ਨੇ ਇੱਕ ਮੇਜ਼ 1200 ਰੁਪਏ ਵਿੱਚ ਖਰੀਦੀ, ਠੀਕ ਆ। ਕਿੰਨੇ ਦੀ ਖਰੀਦੀ ਮੇਜ਼?
ਜੀ 1200।
ਖਰੀਦੀ ਹੈਗੀ ਉਹਨੇ ਮੇਜ਼ ਖਰੀਦੀ, ਮੇਜ਼ 1200 ਦੀ, ਠੀਕ ਆ ਕਿ ਨਹੀਂ? ਫਿਰ ਕੀ ਕੀਤਾ? ਕਹਿੰਦਾ ਉਸਨੇ ਮੁਰੰਮਤ ਉੱਤੇ 200 ਰੁਪਏ ਲਾਤੇ। ਮੁਰੰਮਤ ਤੇ ਲੱਗੇ ਕਿੰਨੇ?
200 ਰੁਪਏ।
200 ਰੁਪਏ। ਅੱਗੇ ਕਹਿੰਦਾ ਫਿਰ ਇਸ ਨੂੰ, ਇਹਦਾ ਮਤਲਬ ਮੁਰੰਮਤ ਤੇ ਵੀ ਇੰਨਾ। ਹੁਣ ਖਰੀਦ ਮੁੱਲ ਕਿੰਨਾ ਇਹਦੇ ਵਿੱਚ? 1200 ਨਹੀਂ ਹੈਗਾ, ਇਹ ਗੱਲ ਦਾ ਧਿਆਨ ਚ ਰੱਖਣਾ, ਕਿਉਂਕਿ ਖਰੀਦ ਮੁੱਲ ਉਹ ਜਿਹੜਾ ਖਰਚਾ ਆ ਗਿਆ ਉਹ ਵੀ ਵਿੱਚ ਜੋੜਨਾ ਹੁੰਦਾ। ਖਰੀਦ ਮੁੱਲ 1200 ਦਾ ਤਾਂ ਉਹਨੇ ਖਰੀਦਿਆ ਸੀਗਾ, 200 ਰੁਪਏ ਮੁਰੰਮਤ ਤੇ ਲੱਗ ਗਿਆ।
ਹਾਂਜੀ।
ਹੁਣ ਖਰੀਦ ਮੁੱਲ ਕਿੰਨਾ ਬਣ ਗਿਆ ਇਹਦੇ ਵਿੱਚ? 1400 ਬਣ ਗਿਆ। ਹੁਣ ਖਰੀਦ ਮੁੱਲ ਕਿੰਨਾ ਹੋ ਗਿਆ ਫਿਰ ਇਹਦਾ? ਖਰੀਦ ਮੁੱਲ ਕਿੰਨਾ ਹੋ ਗਿਆ? 1400 ਹੋ ਗਿਆ। ਫਿਰ ਉਹਨੂੰ ਵੇਚਤਾ, ਵੇਚ ਮੁੱਲ ਕਿੰਨਾ ਉਹਦਾ? ਵੇਚ ਮੁੱਲ ਜਿਹੜਾ ਹੈਗਾ 1680 ਰੁਪਏ ਦਾ ਕਹਿੰਦਾ ਵੇਚਤਾ ਉਹਨੇ, ਠੀਕ ਆ। ਇੱਥੇ ਹੀ ਫਰਕ ਪਿਆ ਹੋਇਆ। ਹਮੇਸ਼ਾ ਲਾਭ ਜਾਂ ਹਾਨੀ ਖਰੀਦ ਮੁੱਲ ਪਿੱਛੇ ਹੁੰਦੀ ਆ, ਪਰ ਜੇ ਤੁਹਾਨੂੰ ਖਰੀਦ ਮੁੱਲ ਹੀ ਨਹੀਂ ਸਹੀ ਪਤਾ, ਫਿਰ ਤੁਸੀਂ ਲਾਭ ਤੇ ਹਾਨੀ ਉਹਨੂੰ ਨਹੀਂ ਕੱਢ ਸਕਦੇ ਉਸ ਤਰੀਕੇ ਨਾਲ। ਇਸ ਕਰਕੇ ਇਹ ਗੱਲ ਨੂੰ ਧਿਆਨ 'ਚ ਰੱਖਣਾ ਵੀ ਹਮੇਸ਼ਾ ਹੀ ਖਰੀਦ ਮੁੱਲ ਪਿੱਛੇ ਹੁੰਦੀ ਹੈ ਲਾਭ ਜਾਂ ਹਾਨੀ। ਜੇ ਲਾਭ ਆ ਜਿਹੜਾ ਹੈਗਾ ਉਹ ਆਪਣੇ ਇਹਦੇ ਚੋਂ ਕੱਢਾਂਗੇ ਹੁਣ ਵੀ ਇੰਨੇ ਦੀ ਵੇਚਤੀ ਉਹ, ਇੰਨੇ ਦੀ ਉਹਨੇ ਖਰੀਦੀ ਸੀ, 1400 ਰੁਪਏ ਖਰਚਾ ਆਇਆ ਸੀ ਨਾ।
ਹਾਂਜੀ।
ਤਾਂ ਲਾਭ ਪ੍ਰਤੀਸ਼ਤ ਕੱਢਣਾ ਇਹਦਾ। ਇਹਦਾ ਕੀ ਕੱਢਣਾ ਆਪਾਂ? ਲਾਭ ਪ੍ਰਤੀਸ਼ਤ। ਤਾਂ ਆਪਾਂ ਪਹਿਲਾਂ ਲਾਭ ਕੱਢ ਲੈਂਦੇ ਆ। ਲਾਭ ਆਪਾਂ ਨੂੰ ਪਤਾ, ਲਾਭ ਦਾ ਫਾਰਮੂਲਾ ਕੀ ਹੁੰਦਾ? ਵੇਚ ਮੁੱਲ ਘਟਾਓ ਖਰੀਦ ਮੁੱਲ ਹੁੰਦਾ। ਵੇਚ ਮੁੱਲ ਕਿੰਨਾ ਹੈਗਾ ਇਹਦਾ? 1680, ਘਟਾਓ ਖਰੀਦ ਮੁੱਲ ਕਿੰਨਾ ਇਹਦਾ? 1400। ਕਿੰਨਾ ਰਹਿ ਗਿਆ ਫਿਰ ਪਿੱਛੇ? 280 ਰੁਪਏ। ਜਿਹੜਾ ਇਹਦਾ ਕੀ ਰਹਿ ਗਿਆ? ਲਾਭ ਰਹਿ ਗਿਆ। ਲਾਭ ਨਿਕਲਿਆ ਨਾ ਆਪਣੇ ਕੋਲੇ। ਹੁਣ ਲਾਭ ਪ੍ਰਤੀਸ਼ਤ ਕੱਢਣਾ। ਲਾਭ ਕੀ ਕੱਢਣਾ ਆਪਾਂ? ਪ੍ਰਤੀਸ਼ਤ। ਲਾਭ ਪ੍ਰਤੀਸ਼ਤ ਦਾ ਫਾਰਮੂਲਾ ਆਪਾਂ ਨੂੰ ਪਤਾ ਹੀ ਹੈ, ਲਾਭ ਬਟੇ ਖਰੀਦ ਮੁੱਲ ਗੁਣਾ 100। ਲਾਭ ਕਿੰਨਾ ਗਾ? 280। ਖਰੀਦ ਮੁੱਲ ਕਿੰਨਾ ਸੀਗਾ? 1400। ਗੁਣਾ ਕਿੰਨੇ ਨਾਲ ਕਰਨੀ ਆ? ਹਾਂਜੀ, 100 ਨਾਲ 2 0 ਨਾਲ 2 0, 100 ਨਾਲ ਕੱਟਿਆ ਗਿਆ। ਹਾਂ, 14 20 ਹੁੰਦੇ ਆ 280। ਇਹਦਾ ਮਤਲਬ ਲਾਭ ਕਿੰਨਾ ਆ ਗਿਆ? 20% ਨੂੰ ਲਾਭ ਹੋ ਗਿਆ, ਠੀਕ ਆ। 20% ਨੂੰ ਲਾਭ ਹੋ ਗਿਆ। ਇਹਦਾ ਕਿਹੜਾ ਆਪਸ਼ਨ ਹੈਗਾ? ਡੀ। ਡੀ ਹੈ ਜਿਹੜਾ ਹੈਗਾ ਇਹਨੂੰ, ਕਿਉਂਕਿ ਲਾਭ ਹੋਇਆ ਨਾ, ਜੇ ਵੇਚ ਮੁੱਲ ਵੱਧਦਾ ਤਾਂ ਲਾਭ ਹੁੰਦਾ ਹੁੰਦਾ। ਇਸ ਕਰਕੇ ਦੇਖੋ ਉਹਨੇ ਭੁਲੇਖਾ ਪਾਉਣ ਦੇ ਮਾਰੇ ਨੇ ਹਾਨੀ ਵੀ ਲਿਖਿਆ ਹੋਇਆ 20%। ਕਈ ਬੱਚਿਆਂ ਨੇ ਹਾਨੀ ਤੇ ਲਾ ਕੇ ਤੁਰਿਆ ਹੋਣਾ। ਇਸ ਕਰਕੇ ਜਦੋਂ OMR sheet ਤੇ ਭਰਨਾ, ਪਹਿਲਾਂ ਇਹ ਤੇ ਧਿਆਨ ਨਾਲ ਦੇਖ ਲੈਣਾਗਾ ਵੀ ਕਿਹੜਾ ਇਹਦਾ ਉੱਤਰ ਹੈਗਾ, ਠੀਕ ਹੈ ਨਾ? ਤਾਂ ਉਹਦੇ ਹਿਸਾਬ ਦੇ ਨਾਲ ਤੁਸੀਂ ਉੱਤਰ ਆ ਜਿਹੜਾ ਹੈਗਾ ਦੇਣਾ ਹੈਗਾ। ਉਹ ਅੱਗੇ ਆ ਗਿਆ ਆਪਣੇ ਕੋਲੇ 20% ਹੋ ਗਿਆ ਇਹਦੇ ਚ। ਅੱਗੇ ਚੱਲਦੇ ਆ, ਆਪਣੇ ਕੋਲੇ ਕਹਿੰਦਾ ਪੰਛੀਆਂ ਦੇ ਇੱਕ ਝੁੰਡ ਦੇ 1/4 ਹਿੱਸਾ ਪੰਛੀ ਨਦੀ ਦੇ ਕਿਨਾਰੇ ਬੈਠੇ। 50।